ਕਲ ਮੋਗਾ ਪੁਲਿਸ ਨੇ ਜੀ ਟੀਮਾਂ ਨੇ ਕੁਝ ਅਚੀਵਮੈਂਟਸ ਹਾਸਿਲ ਕੀਤੀ ਹੈ ਉਹਦੇ ਬਾਰੇ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਥਾਣਾ ਸਮਾਲਸਰ ਦੇ ਪਿੰਡ ਪਲੂਰ ਦੇ ਵਿੱਚ ਇੱਕ ਇਨਸੀਡੈਂਟ ਪਰਸੋ ਸ਼ਾਮ ਨੂੰ ਰਿਪੋਰਟ ਹੋਇਆ ਸੀ ਜਿਹਦੇ ਵਿੱਚ ਇੱਕ ਦੁਕਾਨਦਾਰ ਤੇ ਕੁਟਮਾਰ ਕਰਕੇ ਉਹ ਤੋਂ ਪੈਸੇ ਖੋਏ ਗਏ ਸੀ ਉਹਦੇ ਸਬੰਧੀ 6 ਨੰਬਰ ਐਫ ਆਰ ਦਰਜ ਕੀਤੀ ਗਈ ਸੀ ਉਹਦੀ ਤਫਤੀਸ਼ ਦੇ ਸਬੰਧ ਚ ਐਸ ਐਚ ਓ ਸਮਾਲਸਰ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ ਪਿੰਡ ਦੇ ਨੇੜੇ ਹੀ ਕੋਈ ਦੁਬਾਰਾ ਵਾਰਦਾਤ ਕਰਨ ਦੀ ਅੰਦਾਜ਼ ਫਿਰਾਕ ਚ ਹੈਗੇ ਨੇ ਤੇ ਉੱਥੇ ਇਕੱਠੇ ਹੋਏ ਨੇ ਤੁਰੰਤ ਐਕਸ਼ਨ ਕਰਦੇ ਹਾਂ ਐਸਐਸਓ ਸਮਾਲ ਸਰ ਦੀ ਟੀਮ ਮੌਕੇ ਤੇ ਪਹੁੰਚੀ ਉਹਨਾਂ ਨੇ ਪੁਲਿਸ ਟੀਮ ਨੂੰ ਵੇਖੇ ਓਪਨ ਫਾਇਰ ਕਰਤਾ ਜਵਾਬੀ ਕਾਰਵਾਈ ਜਦੋਂ ਐਸਐਸਓ ਸਾਹਿਬ ਦੀ ਟੀਮ ਵੱਲੋਂ ਕੀਤੀ ਗਈ ਇੱਕ ਅਕਿਊਜ਼ਡ ਦੀ ਥਾਈ ਦੇ ਵਿੱਚ ਗੋਲੀ ਵੱਜ ਗਈ ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ ਉੱਥੇ ਉਹਦੀ ਕੰਡੀਸ਼ਨ ਠੀਕ ਹੈਗੀ ਹੈ ਉੱਥੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਇਹਦੇ ਵਿੱਚ ਟੋਟਲ 6 ਅਕਿਊਜ਼ਡ ਹੈਗੇ ਸੀ ਜਿਹਦੇ ਵਿੱਚੋਂ 2 ਅਕਿਊਜ਼ਡ ਮੌਕੇ ਤੇ ਫੜ ਲਏ ਸੀ ਬਾਕੀ ਜਿਹੜੇ ਨੇ ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਏ ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੁਲਿਸ ਦੀ ਵਕਰੀ-ਵਕਰੀ ਟੀਮਾਂ ਲਗੀਆਂ ਹੋਈਆਂ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਿਆਵਾਂਗੇ ਇਹਦੇ ਵਿੱਚ ਟੋਟਲ 6 ਅਕਿਊਜ਼ਡ ਨੇ ਇਹਨਾਂ ਦੇ ਪਹਿਲਾਂ ਵੀ ਐਫਆਈਆਰ ਰਿਪੋਰਟਾਂ ਹੈਗੀਆਂ ਨੇ ਇੱਕ ਅਕਿਊਜ਼ ਤੇ ਪਹਿਲਾਂ ਲੋਮ ਮੁਕਦਮੇ ਦਰਜ ਨੇ ਇੱਕ ਤੇ ਦੋ ਤੀਜੇ ਦੇ ਤੇ ਚੌਥੇ ਦੇ ਜਿਹੜੇ ਅਕਿਊਜ਼ ਫੜੇ ਗਏ ਉਹਨਾਂ ਦੇ ਪਹਿਲਾਂ ਇੱਕ-ਇੱਕ ਮਾਮਲਾ ਦਰਜ ਹੈ ਇੱਕ ਹਰਪ੍ਰੀਤ ਸਿੰਘ ਉਹ ਫੈਪੀ ਸ਼੍ਰੀ ਮੁਖਸਰ ਸਾਹਿਬ ਦੇ ਰਹਿਣ ਵਾਲਾ ਉਹਤੇ ਦੋ ਮੁਗਤਵੇਂ ਦਰਸ਼ ਨੇ ਇੱਕ ਹੀ ਨਾਂ ਦੇ ਨਾਲ ਰੋਸ਼ਨ ਸਿੰਘ ਸੀ ਉਹਤੇ ਪਹਿਲਾਂ 15 ਮੁਗਤਵੇਂ ਮਾਰਡਰ ਤੇ ਲੁੱਟਖੋਹ ਦੇ ਦਰਸ਼ ਹੈਗੇ ਨੇ ਆ ਸਾਰਾ ਆਪਰੇਸ਼ਨ ਐਸਪੀ ਹੈਡਕ quarters ਸਾਹਿਬ ਦੇ ਡੀਐਸਪੀ ਹੈਡਕ quarters ਸਾਹਿਬ ਦੀ ਨਿਗਰਾਨੀ ਹੇਠ ਹੋਇਆ ਸੀ ਜਿਹਦੇ ਵਿੱਚ ਸਮਾਲ ਸਰਖਾਨੀ ਦੀ ਟੀਮ ਨੇ ਵਧੀਆ ਕੰਮ ਕੀਤਾ ਸਰ ਇਹ ਪਰਸੋ ਵਾਰਦਾਤ ਕਰਨ ਤੋਂ ਬਾਅਦ ਕੱਲ ਪਲੂਟ ਦੇ ਵਿੱਚ ਹੀ ਸੀ ਜੀ ਹਾਂਜੀ ਇਹ ਉੱਥੇ ਵਾਰਦਾਤ ਕਰਕੇ ਭੱਜ ਗਏ ਸੀ ਪਰ ਜਦੋਂ ਦੁਬਾਰਾ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀ ਥਾਣੀ ਦੀ ਟੀਮ ਨੂੰ ਕਿ ਇਹ ਦੁਬਾਰਾ ਉਸੇ ਏਰੀਆ ਦੇ ਵਿੱਚ ਕੋਈ ਹੋਰ ਵਾਰਦਾਤ ਕਰਨ ਦੀ ਇੰਜਾਮ ਚ ਹੈਗੇ ਨੇ ਤੇ ਉੱਥੇ ਜਦੋਂ ਇਹ ਬਲੂਰ ਤੋਂ ਲਖਨਊ ਡਰੇਨ ਉੱਥੇ ਬਣੀ ਹੋਈ ਹੈ ਉਹ ਕੱਚਾ ਰਸਤਾ ਜਾਂਦਾ ਹੈ ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤੇ ਉੱਥੇ ਆ ਸਾਰਾ ਜਿਹੜਾ ਘਟਨਾ ਹੈ ਆਪਣੀ ਹੈ ਕਿਥੇੋਂ ਆਪਸ ਵਿੱਚ ਇਕੱਠੇ ਕਿਵੇਂ ਹੋਈਏ ਦੋਸਤ ਹੈ ਰਿਸ਼ਤੇਦਾਰ ਹੈ ਜਾਂ ਚੇਂਜ ਇਕੱਠੇ ਹੋਏ ਸੀ ਇਹ ਸਾਰੇ ਆਪਸ ਵਿੱਚ ਪਹਿਲਾਂ ਤੋਂ ਹੀ ਜਾਣਕਾਰ ਹੈਗੇ ਨੇ ਯਾਰ ਦੋਸਤ ਹੈਗੇ ਨੇ ਬਾਕੀ ਜਿਹੜੇ ਹੋਰ ਅਕਿਊਜ਼ ਹੈ ਉਹ ਉਹਨਾਂ ਦੀ ਉਹ ਚੀਜ਼ ਜਿਹੜੀ ਹੈ ਉਹ ਚੱਲ ਰਹੀ ਹੈ ਸਾਰੀ ਗੱਲ ਹੁਣ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਸਰ ਇੱਕ ਕੋਲੇ ਵੈਪਨ ਸੀ ਜਾਂ ਬਾਕੀਆਂ ਕੋਲ ਵੀ ਸੀ ਕੋਈ ਵੈਪਨ ਸੀ ਉਹਨਾਂ ਕੋਲ ਵੀ ਵੈਪਨ ਹੈਗੇ ਸੀ ਇਹਦਾ ਵੈਪਨ ਮੌਕੇ ਤੋਂ ਇੱਕ ਬੱਤੀਪੋਰ ਦਾ ਬਰੰਦ ਹੋ ਗਿਆ ਲਾਈਵ ਰਾਉਂਡਸ ਦੇ ਨਾਲ ਬਾਕੀਆਂ ਕੋਲ ਜਿਹੜੇ ਵੈਪਨ ਸੀ ਉਹਨਾਂ ਦੇ ਕੋਲ ਵੀ ਵੈਪਨ ਹੈਗੇ ਸੀ ਸਭ ਇਹ ਜਿਹੜੇ ਬੰਦੇ ਫੜੇ ਗਏ ਇਹਨਾਂ ਨੇ ਦੱਸਿਆ ਕਿ ਵੀ ਅਸਲ ਕਿੱਥੋਂ ਲੈ ਕੇ ਤੇ ਕਿਹਨੇ ਪ੍ਰੋਵਾਈਡ ਕਰਾਇਆ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਸਰ ਜਿਹੜੇ 15 ਮਾਮਲੇ ਤੁਸੀਂ ਦੱਸਿਆ ਤੁਸੀਂ ਦੱਸ ਰਹੇ ਹੋ ਇਹ ਕਿਸੇ ਨਾਲ ਰਿਲੇਟਡ ਨਾ ਤਾਂ ਕਿ ਗੈਂਗਸਟਰ ਨਾਲ ਵੀ ਇਹਦਾ ਕੋਈ ਰਿਲੇਟਡ ਕੋਈ ਨਾਮੀ ਗੈਂਗਸਟਰ ਦੇ ਨਾਲ ਹਜੇ ਤੱਕ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ ਫੇਰ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਵਿਭਾਗ ਦੇ ਵਿੱਚ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਕੇ ਸਾਰਾ ਕਲੀਅਰ ਹੋ ਜਾਊਗਾ